ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚੱਕਰ ਚਿਹਨ ਅਰ ਵਰਨ ਜਾਤ, ਅਰ ਪਾਤ ਨਹਿ ਨ ਜੇਹ। ਰੂਪ ਰੰਗ ਅਰ ਰੇਖ ਭੇਖ, ਕੋ ਕਹਿ ਨ ਸਕਤ ਕੇਹ। ਅਚਲ ਮੂਰਤ ਅਨੁਭਉ ਪ੍ਰਕਾਸ਼, ਸਮ ਤੋਜ ਕਹੀਜੈ। ਕੋਟ ਇੰਦਰ ਇੰਦਰਾਨ, ਸਾਹੇ ਸਾਹਾਨ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ। ਤੋਇ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਣਤ ਸੁਮਤ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਹੁ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵਾ, ਬਿਖਮ ਨਦੀ ਜਾਏ ਤਰਨੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ।
ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਚੌਥਾ। ਮਨਮੁਖ ਪ੍ਰਾਣੀ ਮੁਗਧ ਹੈ, ਨਾਮਹੀਨ ਪਰਮਾਏ। ਬਿਨ ਗੁਰ ਮਨੁਆ ਨਾ ਟਿਕੈ, ਫਿਰ ਫਿਰ ਜੂਨੀ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵੱਛਲ ਕਿਰਪਾ ਨਿਧਾਨ, ਮਿਹਰਾਂ ਦੇ ਮੁਜੱਸਮੇ, ਦਇਆ ਦੇ ਸਾਗਰ, ਵਾਲੀਏ ਕੁਲ ਆਲਮ, ਤਖਤਾਂ ਤਾਜਾਂ ਤੇ ਸੁਭਾਇਮਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਮੇਂ ਨੂੰ ਸਫਲ ਕਰ ਰਹੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਗੁਰੂ ਹਜ਼ੂਰੀ ਵਿੱਚ ਬੈਠ ਕੇ ਗੁਰੂ ਸੋਭਾ ਸਰਵਣ ਕਰਨ ਦਾ ਸੁਭਾਗ ਸਮਾਂ ਮਿਲ ਰਿਹਾ ਹੈ। ਅੰਮ੍ਰਿਤ ਵੇਲੇ ਤੋਂ ਤਖਤਾਂ ਤੇ ਨਿਰੰਜਣੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ। ਉਸ ਸਮੇਂ ਤੋਂ ਹੀ ਗੁਰੂ ਕੀ ਬਾਣੀ ਨਿਤਨੇਮ ਦੇ ਰੂਪ ਵਿੱਚ, ਹੁਕਮ ਦੇ ਰੂਪ ਦੇ ਵਿੱਚ, ਅਰਦਾਸਾਂ ਬੇਨਤੀਆਂ ਦੇ ਰੂਪ ਵਿੱਚ ਆਸਾਂ ਨੂੰ ਪੂਰਤੀ ਕਰਨ ਵਾਲੀ ਆਸਾ ਜੀ ਦੀ ਵਾਰ ਇਤਿਆਦਿਕ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣ ਰਹੇ ਹੋ। ਇਸ ਅਸਥਾਨ ਦੀ ਮਰਿਆਦਾ ਮੁਤਾਬਕ ਚੱਲ ਰਹੀ ਲੜੀਵਾਰ ਕਥਾ ਦੀ ਪ੍ਰਾਰੰਭਤਾ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਆਪਾਂ ਹਾਜ਼ਰੀ ਲਵਾਈਏ। ਇੱਧਰ ਉੱਧਰ ਦੀਆਂ ਜਿਹੜੀਆਂ ਗੱਲਾਂ ਕਰਨੀਆਂ ਹੁੰਦੀਆਂ, ਉਹਨੂੰ ਪ੍ਰਚਾਰ ਕਹਿੰਦੇ ਹਨ। ਜਿਹੜੀ ਲੜੀਵਾਰ ਕਥਾ ਹੁੰਦੀ ਹੈ, ਉਹਦੇ 'ਚ ਦਮਦਮੀ ਟਕਸਾਲ ਮੁਤਾਬਕ ਜਦੋਂ ਪੜ੍ਹਾਇਆ ਜਾਂਦਾ ਹੈ, ਕਿਸੇ ਵੀ ਸਿੱਖਿਆਕਾਰ ਨੂੰ ਇਹ ਸਿੱਖਿਆ ਦਿੱਤੀ ਜਾਂਦੀ ਹੈ ਕਿ ਇੱਧਰ ਉੱਧਰ ਦੀਆਂ ਨਹੀਂ, ਬ੍ਰਹਮ ਦੀਆਂ ਗੱਲਾਂ ਬਸ ਕਰਨੀਆਂ ਹਨ। ਜਦੋਂ ਵੈਸੇ ਸਮਾਂ ਮਿਲੇ, ਜਿੰਨੀਆਂ ਮਰਜ਼ੀ ਗੱਲਾਂ ਮਾਰੀ ਜਾਓ, ਅਖਬਾਰੀ ਗੱਲਾਂ ਕਰੀ ਜਾਓ, ਦੁਨਿਆਵੀ ਗੱਲਾਂ ਕਰੀ ਜਾਓ, ਰਾਜਨੀਤਿਕ ਗੱਲਾਂ ਕਰੀ ਜਾਓ, ਪਰ ਜਦੋਂ ਗੁਰੂ ਕੀ ਕਥਾ ਲੜੀਵਾਰ ਚੱਲਦੀ ਹੋਵੇ, ਉਦੋਂ ਫਿਰ ਇੱਧਰ ਉੱਧਰ ਦੀਆਂ ਗੱਲਾਂ ਮਾਇਨੇ ਨਹੀਂ ਰੱਖਦੀਆਂ। ਇਸ ਵਾਸਤੇ ਆਓ ਮਨ ਬਿਰਤੀਆਂ ਨੂੰ ਕਰੀਏ ਇਕਾਗਰ, ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀ ਮਨ ਦੀ ਸ਼ੁੱਧਤਾ ਵਾਸਤੇ। ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ,
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਚੌਥਾ।
ਮਹਾਰਾਜ ਗੁਰੂ ਰਾਮਦਾਸ ਸਾਹਿਬ ਜੀ ਦੇ ਪਾਵਨ ਮੁਖਾਰਬਿੰਦ ਵਿੱਚੋਂ ਉਚਾਰਨ ਹੋਇਆ ਹੋਇਆ ਇਹ ਪਵਿੱਤਰ ਸ਼ਬਦ ਹੈ। ਉਪਦੇਸ਼ ਦਿੰਦੇ ਹਨ ਗੁਰੂ ਕੇ ਸਿੱਖਾਂ ਨੂੰ।
ਮਨਮੁਖ ਪ੍ਰਾਣੀ ਮੁਗਧ ਹੈ।
ਜਿਹੜੇ ਮਨਮੁਖ ਲੋਕ ਹਨ ਨਾ ਭਾਈ, ਮਨ ਨੂੰ ਮੁਖੀ ਕਰਕੇ ਚੱਲਣ ਵਾਲੇ, ਉਹ ਮੁਗਧ ਮੂਰਖ ਹਨ। ਉਹਨਾਂ ਨੂੰ ਮੂਰਖ ਕਿਉਂ ਕਿਹਾ ਜਾਂਦਾ ਹੈ?
ਨਾਮਹੀਣ ਪਰਮਾਏ।
ਕਿਉਂਕਿ ਉਹ ਨਾਮ ਤੋਂ ਹੀਣੇ ਹਨ। ਉਹਨਾਂ ਨੇ ਨਾਮ ਨੂੰ ਵਿਸਾਰਿਆ ਹੋਇਆ ਤੇ ਭਰਮਦੇ ਫਿਰਦੇ ਹਨ। ਕਦੀ ਕਿਸੇ ਦਰ ਤੇ, ਕਦੀ ਕਿਸੇ ਦਰ ਤੇ, ਕਦੀ ਕਿਤੇ ਜਾ ਕੇ ਅਰਦਾਸਾਂ ਕਰਦੇ ਐ, ਕਦੀ ਬੇਨਤੀਆਂ ਕਰਦੇ ਐ, ਸਾਡੀ ਫਰਿਆਦ ਸੁਣੋ। ਜਿਹਦੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚੋਂ ਪੂਰਤੀ ਨਾ ਹੋਈ, ਉਹਦੀ ਕਿਤੇ ਵੀ ਪੂਰਤੀ ਨਹੀਂ ਹੋ ਸਕਦੀ। ਸਿੱਖ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਰੇ ਉਜਾੜ ਹੈ, ਜਿਵੇਂ ਮੁਸਲਮਾਨ ਵਾਸਤੇ ਮੱਕੇ ਤੋਂ ਪਰੇ ਉਜਾੜ ਹੈ। ਇਸ ਵਾਸਤੇ ਹੀ ਸਿੱਖਾ ਜਦੋਂ ਵੀ ਤੇਰੇ ਫਰਿਆਦ ਲਈ ਹੱਥ ਖੁੱਲਣ, ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਖੁੱਲਣੇ ਚਾਹੀਦੇ ਹੈ। ਅਗਰ ਤੂੰ ਹੋਰ ਕਿਸੇ ਹੰਨੇ ਬੰਨੇ ਪਹਾੜਾਂ ਵਾਲੇ ਰੰਨੇ ਆਦਿਕ ਦੀ ਪੂਜਾ ਕਰਦਾ ਫਿਰਦਾ, ਇਹ ਗੱਲ ਸਮਝੀ ਕਿ ਤੇਰੇ ਅੰਦਰ ਗੁਰੂ ਦਾ ਸ਼ਬਦ ਨਹੀਂ ਸਮਾਇਆ ਤੇ ਨਾ ਸਮਾਉਣ ਕਰਕੇ, ਨਾਮ ਨਾ ਵਸਣ ਕਰਕੇ ਤੂੰ ਮਨਮੁਖ ਹੈ।
ਬਿਨ ਗੁਰ ਮਨੁਆ ਨਾ ਟਿਕੈ।
ਕਿਉਂਕਿ ਗੁਰੂ ਤੋਂ ਬਿਨਾਂ ਕਦੀ ਵੀ ਮਨੁੱਖ ਦਾ ਮਨ ਹੈ ਜਿਹੜਾ ਇਹ ਟਿਕਾਓ ਵਿੱਚ ਨਹੀਂ ਆ ਸਕਦਾ, ਟਿਕ ਨਹੀਂ ਸਕਦਾ ਹੈ।
ਫਿਰ ਫਿਰ ਜੂਨੀ ਪਾਏ।
ਤੇ ਜਦੋਂ ਮਨ ਨਾ ਟਿਕਿਆ ਤੇ ਇਹੀ ਮਨ ਮਨੁੱਖ ਨੂੰ ਵਾਰ-ਵਾਰ ਜੂਨਾਂ ਵਿੱਚ ਲਿਆਉਣ ਵਾਲਾ ਹੈ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰਨ ਕਾਲ ਇਹ ਦੇਸ ਸੰਜਰੀਆ। ਚਿਰ ਕਾਲ ਤੋਂ ਬਾਅਦ ਇਹ ਦੇਹੀ ਤੈਨੂੰ ਪ੍ਰਾਪਤ ਹੋਈ ਹੈ, ਨਹੀਂ ਤੇ ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ ਵਾਲੀ ਤੇਰੀ ਹਾਲਤ ਹੋਵੇਗੀ।
ਹਰ ਪ੍ਰਭ ਆਪ ਦਇਆਲ ਹੋਏ,
ਜਦੋਂ ਹਰੀ ਵਾਹਿਗੁਰੂ ਪਰਮੇਸ਼ਰ ਨੂੰ ਜਪ ਕੇ ਜੀਵ ਉਹਨੂੰ ਦਇਆਲਤਾ ਦੇ ਸਹਿਤ ਕਰ ਲੈਂਦਾ ਹੈ ਨਾ, ਉਹ ਦਿਆਲੂ ਹੋ ਜਾਂਦਾ ਹੈ।
ਤਾਂ ਮਿਲਿਆ ਸਤਿਗੁਰ ਆਏ।
ਜਦੋਂ ਮਨੁੱਖ ਦੇ ਉੱਤੇ ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਹੁੰਦੀ ਹੈ ਤਾਂ ਮਨੁੱਖ ਸਤਿਗੁਰਾਂ ਦੇ ਨਾਲ ਮਿਲਾਪ ਦੇ ਸਹਿਤ ਹੁੰਦਾ ਹੈ। ਮਨ ਵੀ ਪਰਮੇਸ਼ਰ ਨਾਲ ਜੁੜਦਾ ਹੈ ਤੇ ਤਨ ਵੀ ਪਰਮੇਸ਼ਰ ਨਾਲ ਜੁੜਦਾ ਹੈ।
ਜਨ ਨਾਨਕ ਨਾਮ ਸਲਾਹੇ ਤੂੰ,
ਉਸ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਸਲਾਹ ਜੇ ਸਲਾਉਣਾ, ਐਵੇਂ ਚਾਰ ਦਮੜਿਆਂ ਵਾਸਤੇ ਕਿਸੇ ਦੀ ਖੁਸ਼ਾਮਦ ਕਰਦਾ ਫਿਰਦਾ, ਬੰਦਾ ਬੜਾ ਚੰਗਾ ਹੈ ਜੀ, ਬੰਦਾ ਬੜਾ ਚੰਗਾ, ਚਾਰ ਕੁ ਦਿਨਾਂ ਬਾਅਦ ਉਹਦੀ ਬਦਨਾਮੀ ਕਰਦਾ ਫਿਰਦਾ ਹੈ। ਇਸ ਤਰ੍ਹਾਂ ਨਾ ਕਰ। ਜੇ ਸਲਾਉਣਾ ਹੀ ਹੈ ਨਾ, ਫਿਰ ਉਹ ਸਲਾਹਣ ਯੋਗ ਪਰਮੇਸ਼ਰ ਨੂੰ ਸਲਾਹ, ਜਿਹਨੂੰ ਸਲਾਹਿਆ ਤੇਰਾ ਲੋਕ ਤੇ ਪਰਲੋਕ ਸਵਰੇਗਾ।
ਜਨਮ ਮਰਨ ਦੁਖ ਜਾਏ।
ਉਹਦੇ ਸਲਾਉਣ ਨਾਲ ਪ੍ਰਾਪਤ ਕੀ ਹੋਏਗਾ? ਜੰਮਣ ਮਰਨ ਦਾ ਜਿਹੜਾ ਭਾਰੀ ਦੁੱਖ ਹੈ ਨਾ, ਕਿਉਂਕਿ ਜਦੋਂ ਮਨੁੱਖ ਜੰਮਦਾ ਹੈ ਬਹੁਤ ਪੀੜਾ ਸਹਾਰਦਾ ਹੈ, ਪੁੱਠਾ ਲੜਕਦਾ ਹੈ, ਪ੍ਰਤਪਾਲ ਮਾਤਾ ਮਾਤਾ ਉਦਰ ਰੱਖ ਹੈ। ਮਾਤਾ ਦੇ ਪੇਟ ਦੇ ਵਿੱਚ ਨੌ ਮਹੀਨੇ ਗੰਦਗੀ ਦੀ ਭਰੀ ਹੋਈ ਨਾਲੀ ਦੇ ਨੇੜੇ ਉਹਦੀ ਨਾਸਿਕਾ ਰਹਿੰਦੀ, ਪੁੱਠਾ ਲਟਕਦੇ ਹੋਏ ਦੀ। ਇਸ ਵਾਸਤੇ ਹੇ ਜੀਵ, ਜੇ ਤੂੰ ਜੰਮਣ ਮਰਨ ਤੋਂ ਖਹਿੜਾ ਛਡਾਉਣਾ ਚਾਹਣਾ, ਵਾਹਿਗੁਰੂ ਪਰਮੇਸ਼ਰ ਵਿੱਚ ਅਭੇਦ ਹੋਣਾ ਚਾਹਣਾ, ਇੱਕ ਅਦੁੱਤੀ ਸਰੂਪ ਵਿੱਚ ਆਪਣੀ ਸਖਿਆਤਤਾ ਪਾਉਣਾ ਚਾਹਣਾ, ਫਿਰ ਉਸ ਵਾਹਿਗੁਰੂ ਪਰਮੇਸ਼ਰ ਬ੍ਰਹਮ ਨੂੰ ਆਰਾਧਨਾ ਪਵੇਗਾ। ਜਿਹਨੂੰ ਯਾਦ ਕਰੇਗਾ, ਜਿਹਦੀ ਸੰਗਤ ਕਰੇਗਾ, ਉਹੋ ਜਿਹਾ ਹੀ ਹੋ ਜਾਏਗਾ। ਸੰਸਾਰ ਵਿੱਚ ਅਸੀਂ ਜਿਹਦੀ ਸੰਗਤ ਕਰਦੇ ਤਾਂ ਤਾਂ ਕਬੀਰ ਸਾਹਿਬ ਕਹਿੰਦੇ, ਸਾਖਤ ਸੰਗ ਨਾ ਕੀਜੀਐ ਦੂਰ ਰਹਿ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਕਹਿੰਦੇ ਜੇ ਚਿੱਟੇ ਕੱਪੜੇ ਪਾ ਕੇ ਕਿਸੇ ਕਾਲੇ ਕੱਜਲ ਦੇ ਬਣੇ ਹੋਏ ਕੋਠੇ ਵਿੱਚ ਵੜ ਜਾਏਗਾ ਨਾ, ਇਹਦਾ ਇਹ ਨਹੀਂ ਮਤਲਬ ਵੀ ਤੈਨੂੰ ਦਾਗ ਨਾ ਲੱਗੇਗਾ, ਲੱਗੇਗਾ ਹੀ ਲੱਗੇਗਾ। ਭਾਵੇਂ ਤੂੰ ਜਿੰਨਾ ਮਰਜ਼ੀ ਕਹੀ ਜਾ, ਮੈਂ ਕਿਹੜਾ ਕੁਝ ਖਾਣਾ, ਮੈਂ ਕਿਹੜਾ ਕੁਝ ਪੀਣਾ, ਮੈਂ ਭਾਵੇਂ ਚਲਾ ਜਾਂਦਾ, ਮੈਂ ਹੱਥ ਲਾ ਲੈਣਾ, ਮੈਨੂੰ ਕੀ ਹੋ ਜਾਂਦਾ। ਮਹਾਰਾਜ ਕਹਿੰਦੇ ਨਹੀਂ, ਉਹਦੀ ਸੰਗਤ ਦਾ ਅਸਰ ਤੇਰੇ ਉੱਤੇ ਜ਼ਰੂਰ ਪਵੇਗਾ, ਕਿਉਂਕਿ ਸ਼ਬਦਾਂ ਨੂੰ ਪਾਣੀ ਜਿਹੜਾ ਉਹ ਕਬੂਲ ਕਰਦਾ ਹੈ ਤੇ ਤੇਰੀ ਬਾਡੀ ਵਿੱਚ ਬਹੱਤਰ ਪਰਸੈਂਟ ਤੋਂ ਵੱਧ ਪਾਣੀ ਹੈ। ਇਸ ਵਾਸਤੇ ਸੰਗਤ ਨੂੰ ਇਹ ਜ਼ਰੂਰ ਕਬੂਲ ਕਰੇਗਾ।
ਮਹੱਲਾ ਚੌਥਾ।
ਚੌਥੇ ਪਾਤਸ਼ਾਹ ਫੇਰ ਕਿਰਪਾ ਕਰਦੇ ਹਨ।
ਗੁਰ ਸਾਲਾਹੀ ਆਪਣਾ,
ਹੇ ਗੁਰਸਿੱਖਾ, ਵਾਹਿਗੁਰੂ ਆਪਣੇ ਨੂੰ ਸਲਾਹ ਉਹਦੀ ਸਿਫਤ ਕਰ।
ਬਹੁ ਬਿਧ ਰੰਗ ਸੁਭਾਏ।
ਬਹੁਤਾ ਰੰਗ ਚੜ੍ਹ ਜਾਏਗਾ ਤੇਰੇ ਉੱਤੇ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ। ਵਾਹਿਗੁਰੂ ਦੀ ਕਿਰਪਾ ਬਣ ਆਏਗੀ, ਚੜ੍ਹਦਾ ਹੀ ਚੜ੍ਹਦਾ ਜਾਏਗਾ। ਉਹ ਵਾਹਿਗੁਰੂ ਦਾ ਲਾ ਰੰਗ ਐਸਾ ਹੈ, ਪ੍ਰੇਮ ਦਾ ਰੰਗ, ਜਿਹਨੂੰ ਚੜ੍ਹਨ ਲੱਗ ਜਾਂਦਾ ਨਾ, ਫਿਰ ਉਹ ਹੋਰ ਆਨੰਦ ਦੇ ਸਹਿਤ ਜਪਦਾ ਹੈ। ਭਾਈ ਪਾਰੋ ਜੀ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਬੈਠੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ, ਪਾਰੋ ਮੈਂ ਤੇਰੇ ਤੇ ਪ੍ਰਸੰਨ ਹੋਇਆ, ਮੰਗ ਲਾ ਕੁਝ। ਹੱਥ ਜੋੜ ਕੇ ਆਖਿਆ, ਮਹਾਰਾਜ ਆਪ ਜੀ ਕਿਰਪਾ ਦੇ ਘਰ ਵਿੱਚ ਆਏ ਹੋ, ਤਰੁੱਠੇ ਹੋ, ਤੁਹਾਡੇ ਵਰਗੇ ਰਾਜਿਆਂ ਦੇ ਘਰੋਂ ਤੂੜੀ ਦੀਆਂ ਪੰਡਾਂ ਮੰਗਦੇ ਸੋਭਾ ਨਹੀਂ ਪਾਈਦੀ, ਮਹਾਰਾਜ ਸਿਮਰਨ ਦੇ ਦਿਓ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਠੀਕ ਹੈ ਪਾਰੋ, ਤੈਨੂੰ ਸਿਮਰਨ ਬਖਸ਼ ਦਿੱਤਾ। ਕੁਝ ਸਮਾਂ ਲੰਘਿਆ, ਫੇਰ ਪਾਰੋ ਜੀ ਉਸੇ ਤਰ੍ਹਾਂ ਹੀ ਸੇਵਾ ਕਰਦੇ ਰਹੇ। ਪਰਮਹੰਸ ਜੀ ਦੀ ਉਪਾਧੀ ਆਪ ਜੀ ਨੂੰ ਪ੍ਰਾਪਤ ਸੀ। ਰੋਜ਼ ਦਰਸ਼ਨ ਕਰਕੇ ਡੱਲੇ ਤੋਂ ਜਾਇਆ ਕਰਦੇ ਸਨ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਰੋਜ਼ਾਨਾ ਦਰਸ਼ਨ ਕਰਿਆ ਕਰਦੇ। ਸਤਿਗੁਰੂ ਸੱਚੇ ਪਾਤਸ਼ਾਹ ਇੱਕ ਦਿਨ ਫੇਰ ਪ੍ਰਸੰਨ ਹੋਏ, ਪਾਰੋ ਮੰਗ ਲਾ ਕੁਝ। ਆਖਣ ਲੱਗੇ, ਮਹਾਰਾਜ ਬਹੁਤ ਕਿਰਪਾ। ਨਹੀਂ ਮਹਾਰਾਜ ਕਹਿੰਦੇ ਮੰਗ ਲਾ। ਮਹਾਰਾਜ ਜੇ ਕਿਰਪਾ ਦੇ ਘਰ ਵਿੱਚ ਆਏ ਹੋ ਤੇ ਹੋਰ ਨਾਮ ਦੀ ਦਾਤ ਬਖਸ਼ ਦਿਓ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਚੰਗਾ ਭਾਈ, ਉਹ ਵੀ ਤੈਨੂੰ ਬਖਸ਼ੀ। ਜਦੋਂ ਬੜੀ ਅਪਾਰ ਕਿਰਪਾ ਹੋ ਗਈ, ਇੱਕ ਦਿਨ ਭਾਈ ਪਾਰੋ ਜੀ ਫੇਰ ਬੈਠੇ ਸਤਿਗੁਰਾਂ ਦੀ ਹਜ਼ੂਰੀ ਵਿੱਚ। ਸਤਿਗੁਰੂ ਜੀ ਕਹਿੰਦੇ, ਪਾਰੋ ਤੇਰੇ ਤੇ ਫੇਰ ਪ੍ਰਸੰਨ ਹੋਏ ਆ, ਕੁਝ ਮੰਗ। ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਜੇ ਦੇਣਾ ਹੀ ਹੈ ਤਾਂ ਇੱਕ ਦੂਜੀ ਬਹੁ ਲੱਖ ਹੋਏ, ਲੱਖ ਹੋਵਹਿ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਹੈ ਏਕ ਨਾਮ ਜਗਦੀਸ਼। ਮਹਾਰਾਜ ਹੋਰ ਕਿਰਪਾ ਕਰ ਦਿਓ ਨਾਮ ਦੀ। ਮਹਾਰਾਜ ਕਹਿੰਦੇ, ਫਿਰ ਪਾਰੋ ਐਂ ਕਰ, ਹੁਣ ਤੂੰ ਆਪਣਾ ਸਰੀਰ ਤਿਆਗ ਤੇ ਸਾਡੇ ਵਿੱਚ ਅਭੇਦ ਹੋ ਜਾ। ਜਪੁਜੀ ਸਾਹਿਬ ਦਾ ਪਾਠ ਕਰਕੇ ਭਾਈ ਪਾਰੋ ਨੇ ਚਿੱਟੀ ਚਾਦਰ ਲੈ ਕੇ ਸਰੀਰ ਤਿਆਗ ਦਿੱਤਾ। ਆਖਿਆ, ਗੁਰੂ ਰਾਮਦਾਸ ਬਣ ਕੇ ਆਪਾਂ ਸੇਵਾ ਕਰਾਂਗੇ, ਸਾਡੇ ਵਿੱਚ ਹੀ ਅਭੇਦ ਹੋ ਜਾ ਗੁਰਸਿੱਖਾ, ਤੇਰਾ ਜੀਵਨ ਉਸ ਦਿਨ ਸਫਲ ਹੈ ਜਿਸ ਦਿਨ ਤੂੰ ਵਾਹਿਗੁਰੂ ਪਰਮੇਸ਼ਰ ਵਿੱਚ ਅਭੇਦਤਾਈ ਪ੍ਰਾਪਤ ਕਰ ਗਿਆ। ਜਿੰਨੀ ਦੇਰ ਤੱਕ ਤੇਰਾ ਵੱਖਰਾਪਨ ਹੈ, ਉਨੀ ਦੇਰ ਤੱਕ ਤੇਰੀ ਅਭੇਦਤਾਈ ਨਹੀਂ ਹੈ, ਉਨੀ ਦੇਰ ਤੱਕ ਤੂੰ ਪਰਮੇਸ਼ਰ ਦੇ ਵਿੱਚ ਅਭੇਦ ਨਹੀਂ, ਅਭੇਦਤਾਈ ਨਹੀਂ ਪਾ ਸਕਦਾ। ਤੇ ਜੇ ਅਭੇਦਤਾਈ ਨਾ ਪ੍ਰਾਪਤ ਹੋਈ, ਫਿਰ ਜੰਮ ਜੰਮ ਮਰੈ ਮਰੈ ਫਿਰ ਜੰਮੇ ਵਾਲਾ ਸਿਲਸਿਲਾ ਚੱਲਦਾ ਰਹੇਗਾ।
ਸਤਿਗੁਰ ਸੇਤੀ ਮਨ ਰਤਾ,
ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਦੇ ਨਾਲ ਆਪਣੇ ਮਨ ਨੂੰ ਰੰਗ ਲਿਆ ਹੈ
ਰਖਿਆ ਬਣਤ ਬਣਾਏ।
ਤੇ ਐਸੀ ਬਣਤ ਬਣਾ ਕੇ, ਐਸੀ ਵਿਧੀ ਬਣਾ ਕੇ, ਐਸਾ ਜਿਹੜਾ ਆਪਣੇ ਮਨ ਨੂੰ ਵੈਰਾਗ ਦਿੰਦੇ ਹਨ ਕਿ ਸੰਸਾਰ ਵਿੱਚ ਕੀ ਹੈ ਭਾਈ, ਇਹ ਸੰਸਾਰ ਚੋਂ ਕੀ ਲੈ ਜਾਣਾ। ਅਸਲ ਵਿੱਚ ਜਿਹੜੀ ਮੌਤ ਹੈ ਨਾ, ਮਨੁੱਖ ਰੱਬ ਦੇ ਪਿਆਰੇ ਜਿਹੜੇ ਉਹ ਮੌਤ ਵਾਲੇ ਘਰੇ ਜਾ ਕੇ ਪ੍ਰਸੰਨ ਰਹਿੰਦੇ ਆ, ਖੁਸ਼ੀ ਵਾਲੇ ਘਰੇ ਜਾ ਕੇ ਨਹੀਂ ਪ੍ਰਸੰਨ ਰਹਿੰਦੇ। ਕਾਰਨ ਕੀ ਹੈ? ਕਿਉਂਕਿ ਦੁੱਖ ਦਾਰੂ ਸੁੱਖ ਰੋਗ ਪਿਆ। ਮਨੁੱਖ ਜਦੋਂ ਦੁੱਖ ਵੇਂਦਾ ਹੈ ਤੇ ਉਹਨੂੰ ਆਉਣ ਵਾਲਾ ਆਪਣਾ ਸਮਾਂ ਵੀ ਨਜ਼ਰ ਆਉਣ ਲੱਗ ਜਾਂਦਾ। ਜਦੋਂ ਸੁੱਖ ਵੇਂਦਾ ਨਾ, ਉਦੋਂ ਫਿਰ ਨੱਚਣਾ ਟੱਪਣਾ ਸ਼ੁਰੂ ਕਰ ਦਿੰਦਾ, ਫਿਰ ਨਾ ਆਪ ਸੌਂਦਾ ਨਾ ਗੁਆਂਢੀਆਂ ਨੂੰ ਸੌਣ ਦਿੰਦਾ। ਫਿਰ ਉੱਚੀ ਉੱਚੀ ਡੀਜੇ ਚੱਲਦੇ ਐ, ਇਸੇ ਤਰ੍ਹਾਂ ਹੀ ਉੱਚੀ ਉੱਚੀ ਪਟਾਕੇ ਚੱਲਦੇ ਐ। ਭਾਵ ਆਪਣਾ ਜੀਵਨ ਤਾਂ ਉਹਦਾ ਵਿਗੜਿਆ ਹੀ ਹੁੰਦਾ, ਦੂਜੇ ਦੀ ਸਹਿਜਤਾ ਨੂੰ ਵੀ ਵਿਗਾੜ ਦਿੰਦਾ। ਸਤਿਗੁਰੂ ਸੱਚੇ ਪਾਤਸ਼ਾਹ ਦੇ ਰੱਬ ਦੇ ਪਿਆਰੇ ਜਿਹੜੇ ਉਹ ਸਹਿਜ ਵਿੱਚ ਰਹਿਣਾ ਚਾਹੁੰਦੇ ਹਨ, ਐਸੀ ਉਹਨਾਂ ਦੀ ਬਣਤ ਹੈ।
ਜਿਹਬਾ ਸਾਲਾਹੇ ਨ ਰੱਜਈ।
ਹਾਂ, ਜ਼ਬਾਨ ਦੇ ਨਾਲ ਬਸ ਉਹ ਵਾਹਿਗੁਰੂ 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 ਕਰਦੇ ਨਹੀਂ ਰੱਜਦੇ, ਵਾਹ ਵਾਹ ਜਿਹੜੇ ਉਚਰਦੇ ਹੀ ਰਹਿੰਦੇ ਹਨ। ਉੱਠਦੇ ਵੀ ਵਾਹੋ ਕਰੇ, ਸੌਂਦੇ ਵਾਹ ਵਾਹ ਉਚਰੈ। ਉਹਨਾਂ ਦਾ ਸੁਭਾਅ ਹੁੰਦਾ ਹੈ, ਉਹ ਸੌਂਦੇ ਹੋਏ ਵੀ ਪਰਮੇਸ਼ਰ ਦਾ ਨਾਮ, ਉੱਠਦੇ ਹੋਏ ਵੀ ਪਰਮੇਸ਼ਰ ਦਾ ਨਾਮ ਹੀ ਆਰਾਧਦੇ ਹਨ।
ਹਰ ਪ੍ਰੀਤਮ ਚਿਤ ਲਾਏ।
ਹਰੀ ਵਾਹਿਗੁਰੂ ਪ੍ਰੀਤਮ ਦੇ ਵਿੱਚ ਚਿੱਤ ਲਾ ਕੇ, ਇੱਕ ਹੁੰਦਾ ਬੱਧਾ ਜੋਰੀ, ਤੇ ਬੱਧਾ ਜੋਰੀ ਮਹਾਰਾਜ ਸਾਹਿਬ ਜੀ ਕਹਿੰਦੇ ਜਿਹੜਾ ਕਰਦਾ ਹੈ ਨਾ, ਨਾ ਗੁਣ ਨਾ ਉਪਕਾਰ, ਬੱਧਾ ਚੱਟੀ ਜੋ ਭਰੈ ਨਾ ਗੁਣ ਨਾ ਉਪਕਾਰ। ਜਿਹੜਾ ਕੋਈ ਬੱਧਾ ਜੋਰੀ ਕਰਦਾ ਭਾਈ, ਨਾ ਉਹਦਾ ਗੁਣ ਹੈ ਨਾ ਹੀ ਉਹਦਾ ਕੋਈ ਪਰਉਪਕਾਰ ਹੈ। ਇਸ ਵਾਸਤੇ ਜਿਹੜੇ ਰੱਬ ਦੇ ਪਿਆਰੇ ਉਹਨੂੰ ਆਨੰਦ ਦੇ ਸਹਿਤ ਸਿਮਰਦੇ ਹਨ, ਵਾਹਿਗੁਰੂ ਦੀ ਆਰਾਧਨਾ ਬੜੇ ਪ੍ਰੇਮ ਨਾਲ ਕਰਦੇ ਹਨ।
ਨਾਨਕ ਨਾਵੈ ਕੀ ਮਨ ਭੁਖ ਹੈ।
ਉਹਨਾਂ ਦੇ ਅੰਦਰ ਭੁੱਖ ਕਾਹਦੀ ਹੈ? ਮਾਇਆ ਦੀ ਨਹੀਂ, ਖਾਣ ਪੀਣ ਦੀ ਨਹੀਂ, ਕਿਸੇ ਵਸਤੂ ਦੀ ਭੁੱਖ ਨਹੀਂ। ਜੇ ਭੁੱਖ ਹੈ ਪਰਮੇਸ਼ਰ ਦੇ ਨਾਮ ਦੀ ਭੁੱਖ ਹੈ। ਉਹ ਵਾਹਿਗੁਰੂ ਦੇ ਨਾਮ ਦੇ ਨਾਲ ਰੱਜਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਸਾਡੇ ਅੰਤਸ਼ਕਰਨ ਵਿੱਚ ਜਿਹੜੀ ਭੁੱਖ ਬੈਠੀ ਹੈ ਨਾ, ਉਹ ਪਰਮੇਸ਼ਰ ਦੇ ਨਾਮ ਦੀ ਭੁੱਖ ਹੈ। ਗੁਰਮੁਖੋ, ਜਦੋਂ ਅਸੀਂ ਸੰਸਾਰ ਵਿੱਚ ਆਏ ਸੀ ਨਾ, ਪਰਮੇਸ਼ਰ ਦੇ ਨਾਲ ਮਿਲਣ ਵਾਸਤੇ ਆਏ ਸੀ, ਪਰ ਰੱਬ ਦੇ ਨਾਲੋਂ ਤੇ ਸਾਡੇ ਵਿੱਚ ਬੜੀ ਦੂਰੀ ਇਸ ਮਾਇਆ ਨੇ ਦਿਨੋਂ ਦਿਨ ਵਧਾ ਦਿੱਤੀ। ਪਹਿਲਾ ਪਿਆਰ ਲਗਾ ਥਣ ਦੁੱਧ, ਦੂਜਾ ਮਾਏ ਬਾਪ ਕੀ ਸੁੱਧ, ਤੀਜਾ ਭਈਆ ਭਾਬੀ ਵੇਬ, ਚੌਥਾ ਪਿਆਰੋ ਪੰਨੀ ਖੇਡ, ਪੰਜਵੈ ਖਾਨ ਪੀਣ ਕੀ ਧਾਤ, ਛੇਵੈ ਕਾਮ ਨ ਪੁੱਛੈ ਜਾਤ, ਸਤਵੈ ਸੰਝ ਕੀਆ ਕਰਵਾਸ, ਅਠਵੈ ਕ੍ਰੋਧ ਹੁਆ ਤਨ ਨਾਸ, ਨਾਵੈ ਧੌਲੇ ਉੱਪੇ ਸਾਤ, ਦਸਵੈ ਦੱਦਾ ਹੁਆ ਸੁਆ। ਜੀਵਨ ਤਾਂ ਐਵੇਂ ਬਤੀਤ ਕਰ ਲਿਆ। ਦਸ ਬਾਲਤਨ ਵੀਸ ਰਵਣ, ਤੀਸਾ ਕਾ ਸੁੰਦਰ ਕਹਾਵੈ, ਚਾਲੀ ਸੀ ਪਰ ਹੋਏ ਪੰਜਾਹ ਸੀ, ਸੱਠੀ ਕੇ ਬੁਢੇਪਾ ਆਵੈ, ਸੱਤਰ ਕਾ ਮਤਹੀਨ ਅੱਸੀ ਕਾ ਵਿਵਹਾਰ ਨਾ ਪਾਵੈ, ਨੱਬੇ ਕਾ ਸਿਹ ਜਸਨੀ ਅਪ ਬਲ, ਢੰਡੋਲਮ ਢੂੰਡਮ ਡਿਠ ਮੈਂ ਨਾਨਕ ਜਗ ਤੂਹੇ ਕਾ ਤਵਲ ਹਰ। ਕਾਹਦੇ ਵਾਸਤੇ ਆਇਆ ਸੀ ਤੇ ਕੀ ਕਰਕੇ ਗਿਆ? ਮਹਾਰਾਜ ਸਾਹਿਬ ਜੀ ਕਹਿੰਦੇ ਜਦੋਂ ਹੀ ਸੰਸਾਰ ਵਿੱਚ ਪ੍ਰਵੇਸ਼ ਹੋਇਆ, ਉਸੇ ਸਮੇਂ ਮਾਇਆ ਨੇ ਆਪਣੀ ਪੋਹ ਲਾ ਦਿੱਤੀ।
ਮਾਇਆ ਨੇ ਆਪਣੀ ਜਿਹੜੀ ਸੀ ਚੇਟਕ ਲਾ ਦਿੱਤੀ, ਐਸੀ ਚੇਟਕ ਵਿੱਚ ਲੱਗਾ ਕਿ ਇਹ ਮਨ ਜਿਹੜਾ ਸੀ ਉਹ ਮਾਇਆ ਦੇ ਰੰਗ ਦੇ ਵਿੱਚ ਪਰਮੇਸ਼ਰ ਦੇ ਨਾਲੋਂ ਦੂਰ ਹੋਣ ਲੱਗ ਗਿਆ। ਪਹਿਲਾਂ ਮਾਂ ਪਿਓ ਨਾਲ ਪ੍ਰੇਮ, ਫਿਰ ਸੰਸਾਰ ਦੇ ਲੋਕਾਂ ਨਾਲ ਪ੍ਰੇਮ, ਫਿਰ ਮਿੱਤਰ ਦੋਸਤਾਂ ਦੇ ਨਾਲ ਵੱਧਦਾ ਗਿਆ, ਵਸਤੂਆਂ ਹੁੰਦੀਆਂ ਵੱਧਦਾ ਗਿਆ, ਆਪਣੇ ਧੀਆਂ ਪੁੱਤਰਾਂ ਨਾਲ ਲਈ ਜੋੜਨ ਲਈ ਵੱਧਦਾ ਗਿਆ। ਇਹ ਤ੍ਰਿਸ਼ਨਾ ਦਿਨੋਂ ਦਿਨ ਪ੍ਰਬਲ ਹੁੰਦੀ ਗਈ, ਵਾਹਿਗੁਰੂ ਪਰਮੇਸ਼ਰ ਭੁੱਲਦਾ ਗਿਆ।
ਮਨ ਤ੍ਰਿਪਤੈ ਹਰ ਰਸ ਖਾਏ।
ਹਾਂ, ਜੇ ਮਨ ਤ੍ਰਿਪਤ ਹੋ ਸਕਦਾ, ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਕਹਿੰਦੇ ਸਵਾਸ ਸਵਾਸ ਜਪਣ ਵਾਲੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਜਾਣਦੇ ਹਨ ਕਿ ਜਿਹੜੀ ਮੁਖ ਵਿੱਚੋਂ ਮੁਖਾਰਬਿੰਦ ਵਿੱਚੋਂ ਬਚਨ ਕੱਢ ਦਿੰਦੇ ਉਹ ਅਟਲ ਹੁੰਦਾ। ਵੈਸੇ ਸਤਿਗੁਰੂ ਸੱਚੇ ਪਾਤਸ਼ਾਹ ਸਾਰੇ ਹੀ ਕਿਰਪਾ ਕਰਨ ਵਾਲੇ ਹਨ, ਪਰ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਤੇ ਵਿਸ਼ਵਾਸ ਰੱਖਣ ਵਾਲੇ ਗੁਰਸਿੱਖਾਂ ਨੂੰ ਪਤਾ ਜੋ ਵੀ ਮੁਖ ਵਿੱਚੋਂ ਨਿਕਲਦਾ ਹੈ ਉਹ ਸੌ ਨਹੀਂ, ਇਹ ਇੱਕ ਸੌ ਦਸ ਪਰਸੈਂਟ ਸੰਪੂਰਨ ਹੁੰਦਾ ਤੇ ਬਿਲਕੁਲ ਸੱਚ ਹੁੰਦਾ ਹੈ। ਮਹਾਰਾਜ ਸਾਹਿਬ ਜੀ ਕਹਿੰਦੇ ਭਾਈ ਨਾਮ ਦੇ ਦੁਆਰਾ ਤਾਂ ਜੀਵ ਤ੍ਰਿਪਤ ਹੋ ਸਕਦਾ ਹੈ, ਤੇ ਜੇ ਕੋਈ ਆਖੇ ਪਦਾਰਥਾਂ ਨਾਲ ਤ੍ਰਿਪਤ ਹੋ ਜਾਵਾਂ, ਇਹ ਉਹ ਖੂਹ ਹੈ ਜਿਹਦਾ ਥੱਲਾ ਨਹੀਂ। ਹੁਣ ਖੂਹ ਦੇ ਵਿੱਚ ਪਾਣੀ ਹੈ, ਪਦਾਰਥ ਹੈ, ਸੰਸਾਰ ਵਿੱਚ ਪਦਾਰਥ ਹਨ, ਪਰ ਅਸੀਂ ਜਿਹਦੇ ਨਾਲ ਕੱਢਣਾ ਹੈ ਨਾ, ਉਹ ਇੱਕ ਮਾਨੋ ਮਨ ਰੂਪੀ ਬਾਲਟੀ ਹੈ, ਉਹਦਾ ਥੱਲਾ ਨਹੀਂ ਹੈ, ਤੇ ਜਿਹਦਾ ਥੱਲਾ ਨਾ ਹੋਵੇ ਉਹਦੇ ਨਾਲ ਪਾਣੀ ਨਹੀਂ ਬਾਹਰ ਆਉਂਦਾ ਹੁੰਦਾ। ਅਸੀਂ ਪਾਣੀ ਭਰਦੇ ਹਾਂ ਥੱਲਿਓ, ਸਾਡੀਆਂ ਆਸਾਂ ਮਨਸਾ ਪਾਣੀ ਭਰਦੀਆਂ ਹਨ ਵੀ ਹੁਣ ਅਗਲੇ ਸਾਲ ਨੂੰ ਆਹ ਬਣਾਉਣਾ, ਉਦੋਂ ਅਗਲੀ ਵਾਰੀ ਆਹ ਬਣਾਵਾਂਗੇ, ਆਹ ਬਣਾਵਾਂਗੇ, ਪਰ ਉਹਦਾ ਥੱਲਾ ਨਾ ਹੋਣ ਕਰਕੇ ਬਾਹਰ ਕੁਝ ਨਹੀਂ ਆਉਂਦਾ। ਪਰ ਵਾਰ-ਵਾਰ ਇਸੇ ਕੰਮ ਵਿੱਚ ਲੱਗਾ ਹੋਇਆ ਜੀਵ ਖੂਹ ਦਾ ਡੱਡੂ ਬਣਿਆ ਹੋਇਆ, ਬਸ ਇਸੇ ਤਰ੍ਹਾਂ ਹੀ ਚੱਲੀ ਜਾਂਦਾ ਹੈ।
ਪੌੜੀ। ਸੱਚ ਸੱਚਾ ਕੁਦਰਤ ਜਾਣੀਐ।
ਉਸ ਵਾਹਿਗੁਰੂ ਪਰਮੇਸ਼ਰ ਜਿਹੜਾ ਸੱਚਾ ਹੈ ਨਾ, ਉਹਨੂੰ ਸੱਚ ਕਰਕੇ ਉਹਦੀ ਕੁਦਰਤ ਨੂੰ ਦੋਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ, ਉਸ ਵਾਹਿਗੁਰੂ ਪਰਮੇਸ਼ਰ ਨੂੰ ਸੱਚ ਕਰਕੇ ਜਾਣ।
ਦਿਨ ਰਾਤੀ ਜਿਨ ਬਣਾਈਆ।
ਜਿਨ੍ਹਾਂ ਨੇ ਦਿਨ ਤੇ ਰਾਤ ਬਣਾਇਆ ਹੈ, ਜਿਨ੍ਹਾਂ ਨੇ ਪਾਪ ਤੇ ਪੁੰਨ ਬਣਾਇਆ ਹੈ, ਜਿਨ੍ਹਾਂ ਨੇ ਅਮੀਰ ਤੇ ਗਰੀਬ ਬਣਾਇਆ ਹੈ, ਜਿਨ੍ਹਾਂ ਨੇ ਸਭ ਕੁਝ ਸੰਸਾਰ ਵਿੱਚ ਸਾਜਿਆ, ਅੰਧਕਾਰ ਵੀ ਉਹਨਾਂ ਦਾ ਬਣਾਇਆ ਹੋਇਆ ਤੇ ਗਿਆਨ ਵੀ ਉਹਨਾਂ ਦਾ ਬਣਾਇਆ ਹੋਇਆ, ਉਸ ਵਾਹਿਗੁਰੂ ਪਰਮੇਸ਼ਰ ਨੂੰ ਗਿਆਨ ਦੇ ਸਹਿਤ ਆਰਾਧ।
ਸੋ ਸੱਚ ਸਲਾਹੀ ਸਦਾ ਸਦਾ।
ਜੇ ਉਸ ਸੱਚ ਨੂੰ ਸਮਝ ਕੇ ਸਾਲਾਹਤ ਜੀਵਨ ਦੇ ਵਿੱਚ ਲਿਆਵੇਂਗਾ, ਸਿਫਤ ਜੀਵਨ ਵਿੱਚ ਲਿਆਵੇਂਗਾ, ਸਿਫਤੀ ਨੂੰ ਜਪਦਿਆਂ ਜਪਦਿਆਂ ਇੱਕ ਦਿਨ ਉਹਦੇ ਪਾਸ ਪਹੁੰਚ ਜਾਵੇਂਗਾ, ਉਹਦੇ ਨੇੜੇ ਪਹੁੰਚ ਜਾਏਗਾ। ਉਹਦੇ ਨੇੜੇ ਆਨੰਦ ਹੈ, ਉਹਦੇ ਨੇੜੇ ਇਕਾਗਰਤਾ ਹੈ, ਉਹਦੇ ਨੇੜੇ ਸੰਤੋਖ ਹੈ, ਉਹਦੇ ਨੇੜੇ ਸਬਰ ਹੈ। ਇਹ ਸਾਰੀਆਂ ਦਾਤਾਂ ਤੈਨੂੰ ਪ੍ਰਾਪਤ ਹੋ ਜਾਣਗੀਆਂ।
ਸੱਚ ਸੱਚੇ ਕੀਆ ਵਡਿਆਈਆ।
ਪਰ ਇਹ ਪ੍ਰਾਪਤ ਹੁੰਦੀਆਂ ਸੱਚੇ ਦੀਆਂ ਵਡਿਆਈਆਂ ਕਰਨ ਦੇ ਨਾਲ, ਸੱਚ ਨੂੰ ਜਪਣ ਦੇ ਨਾਲ, ਸੱਚ ਨੂੰ ਆਰਾਧਨ ਨਾਲ।
ਸਾਲਾਹੀ ਸੱਚ ਸਲਾਹ ਸੱਚ।
ਜਿਹੜਾ ਸਲਾਹੁਣ ਯੋਗ ਪਰਮੇਸ਼ਰ ਵਾਹਿਗੁਰੂ ਸੱਚਾ ਹੈ, ਉਹਦੀ ਸਿਫਤ ਸਲਾਹਤ ਵੀ ਸੱਚੀ ਹੈ।
ਸੱਚ ਕੀਮਤ ਕਿਨੈ ਨ ਪਾਈਆ।
ਉਸ ਸੱਚ ਦੀ ਕੀਮਤ ਕਿਸੇ ਤੋਂ ਨਹੀਂ ਅੱਜ ਤੱਕ ਪਈ ਗੁਰਮੁਖ। ਜਿਹਨੇ ਵੀ ਜਪਿਆ ਨਾ, ਉਹਨੇ ਲਾਹਾ ਲਿਆ, ਆਪਣਾ ਜੀਵਨ ਸਫਲ ਕੀਤਾ ਹੈ, ਪਰ ਉਹਦੀ ਕੀਮਤ ਨਹੀਂ ਕੋਈ ਪਾ ਸਕਿਆ। ਜੇ ਕੋਈ ਮੱਛੀ ਕਵੇ ਵੀ ਮੈਂ ਸਮੁੰਦਰ ਦੇ ਵਿੱਚੋਂ ਬਾਹਰ ਨਿਕਲ ਕੇ ਸਮੁੰਦਰ ਦੀ ਫੋਟੋ ਖਿੱਚ ਲਿਆਵਾਂ, ਇਹ ਹੋ ਸਕਦੀ ਹੈ? ਵਾਹਿਗੁਰੂ ਕਾਦਰ ਪਰਮੇਸ਼ਰ ਹੈ, ਕੁਦਰਤ ਹੈ, ਉਹ ਵਾਹਿਗੁਰੂ ਬ੍ਰਹਮੰਡ ਵਿੱਚ ਸਮਾਇਆ ਹੋਇਆ ਹੈ। ਉਹਦੀ ਕਿਰਪਾ ਦੇ ਨਾਲ ਮਨੁੱਖ ਆਨੰਦ ਲੁਤਫ ਉਠਾ ਸਕਦਾ ਹੈ, ਪਰ ਉਹਦੇ ਤੋਂ ਬਾਹਰ ਜਾ ਕੇ ਜ਼ਿੰਦਗੀ ਨਹੀਂ ਜਿਉ ਸਕਦਾ। ਇਸ ਵਾਸਤੇ ਹੇ ਜੀਵ, ਜਿਸ ਕਾਦਰ ਨੇ ਤੇਰੇ ਉੱਤੇ ਮਿਹਰਾਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਦਇਆ ਕੀਤੀ ਹੈ, ਉਹਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖ।
ਜਾ ਮਿਲਿਆ ਪੂਰਾ ਸਤਿਗੁਰੂ,
ਜਿਸ ਦਿਨ ਤੈਨੂੰ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਤੇਰਾ ਹੱਥ ਪਕੜ ਲੈਣਗੇ, ਮਿਲ ਪੈਣਗੇ,
ਤਾ ਹਾਜ਼ਰ ਨਦਰੀ ਆਈਆ।
ਵਾਹਿਗੁਰੂ ਕਿਰਪਾ ਕਰਨਗੇ, ਫਿਰ ਤੈਨੂੰ ਹਾਜ਼ਰ ਸਾਹਮਣੇ ਪ੍ਰਤੱਖ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੋ ਜਾਣਗੇ। ਹਰ ਜਰੇ ਜਰੇ ਵਿੱਚੋਂ ਵਾਹਿਗੁਰੂ ਪਰਮੇਸ਼ਰ ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਇਹ ਸਾਰੀਆਂ ਦਾਤਾਂ ਜਿਹੜੀਆਂ ਤੈਨੂੰ ਵਾਹਿਗੁਰੂ ਬ੍ਰਹਮ ਦੇ ਵਿੱਚੋਂ ਸਖਿਆਤਤਾ ਰੂਪ ਵਿੱਚ ਦਿਸਣ ਲੱਗ ਜਾਣਗੀਆਂ।
ਸੱਚ ਗੁਰਮੁਖ ਜਿਨੀ ਸਲਾਹਿਆ,
ਸੱਚ ਹੈ ਇਹ ਜਿਨ੍ਹਾਂ ਗੁਰਮੁਖਾਂ ਨੇ ਉਸ ਵਾਹਿਗੁਰੂ ਪਰਮੇਸ਼ਰ ਨੂੰ ਸਲਾਹਿਆ ਹੈ,
ਤਿੰਨਾ ਭੁੱਖਾਂ ਸਭ ਗਵਾਈਆ।
ਉਹਨਾਂ ਦੇ ਜੀਵਨ ਦੇ ਵਿੱਚ ਜਿੰਨੀਆਂ ਭੁੱਖਾਂ ਸੀ ਨਾ, ਕਿਸੇ ਨੂੰ ਭੁੱਖ ਸੀ ਮਾਇਆ ਦੀ, ਕਿਸੇ ਨੂੰ ਜੰਮਣ ਮਰਨ ਦੀ, ਇਹ ਸਾਰੀਆਂ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ। ਵਾਹਿਗੁਰੂ ਦੀ ਦਇਆ ਦੇ ਨਾਲ ਤ੍ਰਿਸ਼ਨਾ ਦੀ ਭੁੱਖ ਮਰ ਗਈ, ਅਗਿਆਨਤਾ ਦੀ ਭੁੱਖ ਮਰ ਗਈ, ਜੰਮਣ ਮਰਨ ਦਾ ਖਹਿੜਾ ਛੁੱਟ ਗਿਆ, ਵਾਹਿਗੁਰੂ ਵਿੱਚ ਅਭੇਦ ਹੋ ਗਏ ਉਹ ਗੁਰਸਿੱਖ।
ਸ਼ਲੋਕ ਮਹੱਲਾ ਚੌਥਾ।
ਚੌਥੇ ਪਾਤਸ਼ਾਹ ਫੇਰ ਕਿਰਪਾ ਕਰਦੇ ਹਨ।
ਮੈਂ ਮਨ ਤਨ ਖੋਜ ਖੋਜਿੰਦਿਆ,
ਹੇ ਜੀਵ, ਆਪਣੇ ਮਨ ਤੇ ਤਨ ਦੀ ਖੋਜ, ਜੋ ਬ੍ਰਹਮੰਡੇ ਸਾਈ ਪਿੰਡੇ ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ ਸਤਿਗੁਰ ਹੋਏ। ਉਹ ਵਾਹਿਗੁਰੂ ਪਰਮੇਸ਼ਰ ਐਸਾ ਹੈ ਭਾਈ, ਉਹਦੀ ਖੋਜ ਗੁਰਮੁਖਾਂ ਨੇ ਕੀਤੀ ਹੈ। ਜਿਨ੍ਹਾਂ ਨੇ ਤਨ ਨੂੰ ਖੋਜਿਆ ਉਹ ਸਾਇੰਸਦਾਨ ਬਣ ਗਏ, ਜਿਨ੍ਹਾਂ ਨੇ ਮਨ ਨੂੰ ਖੋਜਿਆ ਬ੍ਰਹਮ ਗਿਆਨੀ ਬਣ ਗਏ। ਅੰਦਰ ਦੀ ਖੋਜ ਜੀਵ ਨੂੰ ਪਰਮੇਸ਼ਰ ਨਾਲ ਮਿਲਾ ਦਿੰਦੀ ਹੈ, ਬਾਹਰ ਦੀ ਖੋਜ ਸਾਇੰਸਦਾਨ ਵਿਗਿਆਨੀ ਸਾਇੰਟਿਸਟ ਬਣਾ ਦਿੰਦੀ ਹੈ।
ਸੋ ਪ੍ਰਭ ਲੱਤਾ ਲੋੜ।
ਉਹਨਾਂ ਨੂੰ ਇਸ ਗੱਲ ਦਾ ਯਕੀਨ ਹੋ ਗਿਆ ਵੀ ਸਾਨੂੰ ਵਾਹਿਗੁਰੂ ਪਰਮੇਸ਼ਰ ਦੀ ਲੋੜ ਹੈ। ਉਹਨਾਂ ਨੇ ਉਹਨੂੰ ਸਿਮਰਨਾ ਆਰਾਧਨਾ ਸ਼ੁਰੂ ਕਰ ਦਿੱਤਾ, ਅੰਦਰ ਦਾ ਮਾਰਗ ਸ਼ੁਰੂ ਕਰ ਲਿਆ।
ਵਿਸ਼ਟ ਗੁਰੂ ਮੈਂ ਪਾਇਆ,
ਮੇਰਾ ਵਾਹਿਗੁਰੂ ਪਰਮੇਸ਼ਰ ਸੀ ਨਾ ਜਿਹੜਾ ਬਹੁਤ ਦਿਆਲੂ, ਬੜਾ ਕਿਰਪਾਲੂ, ਬੜਾ ਪਿਆਰਾ, ਉਸ ਗੁਰੂ ਨੂੰ ਪਾਉਣਾ ਕੀਤਾ ਹੈ।
ਜਿਨ ਹਰ ਪ੍ਰਭ ਦਿੱਤਾ ਜੋੜ।
ਉਹਨਾਂ ਨੂੰ ਇਸ ਗੱਲ ਦੀ ਸਮਝ ਆ ਗਈ ਵੀ ਗੁਰੂ ਤੋਂ ਬਿਨਾਂ ਉਹਦੀ ਕਿਰਪਾ ਨਹੀਂ ਲਈ ਜਾ ਸਕਦੀ। ਅਸੀਂ ਪੜ੍ਹਦੇ ਨਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਸਾਦ ਦਾ ਭਾਵ ਹੁੰਦਾ ਕਿਰਪਾ। ਜਿਨ੍ਹਾਂ ਨੂੰ ਕਿਰਪਾ ਮਿਲਦੀ ਹੈ ਉਹਨਾਂ ਨੂੰ ਇੱਕ ਮਿਲਦਾ, ਜਿਨ੍ਹਾਂ ਨੂੰ ਇੱਕ ਮਿਲ ਜਾਂਦਾ ਹੈ ਉਹਨਾਂ ਦੇ ਜੀਵਨ ਵਿੱਚ ਟਿਕਾਊ ਆ ਜਾਂਦਾ ਹੈ, ਸਹਿਜ ਆ ਜਾਂਦਾ ਹੈ। ਜੇ ਇੱਕ ਓੰਕਾਰ ਨੂੰ ਮਿਲਣਾ ਚਾਹਣਾ ਤੇ ਸਤਿਗੁਰਾਂ ਦੀ ਕਿਰਪਾ ਚਾਹੀਦੀ ਹੈ। ਇੱਥੇ ਮਹਾਰਾਜ ਕਹਿੰਦੇ ਵਾਹਿਗੁਰੂ ਨੇ ਮੇਰੇ ਤੇ ਕਿਰਪਾ ਕੀਤੀ, ਨਿਰੰਕਾਰ ਨੇ ਮੇਰੇ ਤੇ ਦਇਆਲਤਾ ਕੀਤੀ, ਮੈਨੂੰ ਸਤਿਗੁਰਾਂ ਨਾਲ ਮਿਲਾ ਦਿੱਤਾ। ਮੈਨੂੰ ਵਾਹਿਗੁਰੂ ਪਰਮੇਸ਼ਰ ਨਾਲ ਬੈਠਣ ਦਾ, ਉਹਦੇ ਸਾਹਮਣੇ ਉਹਦੇ ਸਾਹਮਣੇ ਬੋਲਣ ਦਾ, ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਮੇਰਾ ਵਾਹਿਗੁਰੂ ਕਿੰਨਾ ਬੋਲਾਂ ਦੇ ਨਾਲ ਖੁਸ਼ ਹੁੰਦਾ, ਰੀਝਦਾ, ਇਹ ਸਾਰੀਆਂ ਗੱਲਾਂ ਦਾ ਸਮਝ ਪੈ ਗਈ।
ਮਹੱਲਾ ਤੀਜਾ।
ਤੀਸਰੇ ਪਾਤਸ਼ਾਹ ਸਾਹਿਬ ਜੀ ਬਖਸ਼ਿਸ਼ ਕਰਦੇ ਹਨ।
ਮਾਇਆ ਧਾਰੀ ਅਤ ਅੰਨਾ ਬੋਲਾ,
ਗੁਰਮੁਖੋ, ਜਿਹੜਾ ਜੀਵ ਮਾਇਆ ਦੇ ਝੋਲੇ ਵਿੱਚ ਫਸ ਜਾਂਦਾ ਨਾ, ਉਹ ਅੰਨਾ ਹੋ ਜਾਂਦਾ, ਬੋਲਾ ਹੋ ਜਾਂਦਾ। ਇੱਕ ਵਾਰੀ ਕੋਈ ਮਨੁੱਖ ਵੱਡਾ ਬਣਨ ਲੱਗਾ, ਕਿਸੇ ਨੂੰ ਕੁਰਸੀ ਮਿਲਣ ਲੱਗੀ, ਅਹੁਦਾ ਮਿਲਣ ਲੱਗਾ, ਉਹ ਆਪਣੇ ਸੰਗੀ ਸਾਥੀਆਂ ਨੂੰ ਸੱਦ ਕੇ ਆਂਦਾ ਵੀ ਭਰਾਵੋ ਮੈਂ ਅੰਨਾ ਬੋਲਾ ਹੋ ਜਾਣਾ, ਮੈਨੂੰ ਹੁਣ ਦੱਸ ਦਿਓ ਕੀ ਤੁਹਾਨੂੰ ਲੋੜ ਹੈ। ਸਾਰੇ ਕਹਿੰਦੇ ਵੀ ਤੂੰ ਕਿਉਂ ਅੰਨਾ ਬੋਲਾ ਹੋ ਜਾਣਾ? ਉਹ ਕਹਿੰਦਾ ਮੈਨੂੰ ਕੁਰਸੀ ਮਿਲ ਜਾਣੀ। ਵਾਕਿਆ ਹੀ ਜਦੋਂ ਮਨੁੱਖ ਦੇ ਕੋਲੇ ਕੋਈ ਅਹੁਦਾ ਆ ਜਾਂਦਾ ਹੈ ਨਾ, ਉਦੋਂ ਅੰਨਾ ਹੋ ਜਾਂਦਾ, ਕਿਸੇ ਦੇ ਨਾਲ ਨਿਆਂ ਨਹੀਂ ਕਰਦਾ, ਉਹ ਬੋਲਾ ਹੋ ਜਾਂਦਾ, ਪਰਮੇਸ਼ਰ ਦੀ ਸਿਫਤ ਸਲਾਹ ਸੁਣਨੀ ਨਹੀਂ ਚਾਹੁੰਦਾ, ਚੰਗੇ ਸ਼ਬਦਾਂ ਨੂੰ ਕੰਨਾਂ ਵਿੱਚ ਪਾਉਂਦੇ। ਕੋਈ ਸਿੱਖਿਆ ਦਿੰਦਾ ਵੀ ਉਹਨੂੰ ਕਹਿੰਦਾ ਤੈਨੂੰ ਬੜਾ ਪਤਾ, ਇੱਥੋਂ ਦਾ ਤਾਂ ਮੈਂ ਮੁਖੀ ਹਾਂ, ਇੱਥੋਂ ਦਾ ਤਾਂ ਮੈਂ ਪ੍ਰਬੰਧਕ ਹਾਂ, ਤੈਨੂੰ ਕੀ ਪਤਾ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜਾ ਜੀਵ ਦੇ ਅੰਦਰ ਮਾਇਆ ਸਮਾ ਜਾਂਦੀ ਹੈ, ਉਹ ਅੰਨਾ ਵੀ ਹੋ ਜਾਂਦਾ ਤੇ ਬੋਲਾ ਵੀ ਹੋ ਜਾਂਦਾ ਹੈ।
ਸ਼ਬਦ ਨਾ ਸੁਣਈ ਬਹੁ ਰੋਲਕ ਝੋਲਾ।
ਉਹਦੇ ਜੀਵਨ ਦੇ ਵਿੱਚ ਰੌਲਾ ਵੱਧ ਜਾਂਦਾ ਹੈ, ਕਝੋਲਾ ਉਹ ਹਰ ਵੇਲੇ ਇਸ ਰੌਲੇ ਦੇ ਦਾਇਰੇ ਦੇ ਵਿੱਚ ਰਹਿੰਦਾ ਹੈ, ਅੰਦਰ ਉਹਦੇ ਸ਼ੋਰ ਮੱਚਦਾ ਹੈ, ਉਹਨੂੰ ਗੁਰੂ ਕਾ ਸ਼ਬਦ ਸੁਣਾਈ ਨਹੀਂ ਦਿੰਦਾ। ਵੀ ਸਾਡੇ ਸਤਿਗੁਰੂ ਜੀ ਕਹਿ ਰਹੇ ਹਨ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਤੂੰ ਨੀਵਾਂ ਹੋ ਕੇ ਆ ਗੁਰੂ ਦੀ ਸ਼ਰਨ ਵਿੱਚ, ਤਾਂ ਤੇਰਾ ਪਾਰ ਉਤਾਰਾ ਹੋਏਗਾ। ਪਰ ਇਹ ਮੰਨਣ ਵਾਸਤੇ ਤਿਆਰ ਹੀ ਨਹੀਂ ਹੈ।
ਗੁਰਮੁਖ ਜਪ ਸ਼ਬਦ ਲਿਵ ਲਾਏ,
ਜਿਹੜੇ ਗੁਰੂ ਦੇ ਪਿਆਰੇ ਗੁਰਮੁਖ ਹਨ, ਜਿਨ੍ਹਾਂ ਨੇ ਮੁਖ ਵਾਹਿਗੁਰੂ ਵੱਲ ਕੀਤਾ ਹੋਇਆ, ਉਹ ਸ਼ਬਦ ਦੇ ਨਾਲ ਆਪਣੀ ਲਿਵ ਜੋੜਦੇ ਹਨ, ਆਪਣਾ ਜਿਹੜਾ ਉਹ ਵਾਹਿਗੁਰੂ ਪਰਮੇਸ਼ਰ ਦੇ ਵਿੱਚ ਅਭੇਦਤਾਈ ਪ੍ਰਾਪਤ ਸ਼ਬਦ ਦੁਆਰਾ ਕਰਦੇ ਹਨ। ਹਰ ਵੇਲੇ ਸ਼ਬਦ ਨੂੰ ਆਰਾਧਦੇ, ਜਿੱਥੇ ਵੀ ਜਾਂਦੇ ਉਹਨਾਂ ਦੇ ਅੰਦਰ ਚੱਲਦਾ ਰਹਿੰਦਾ। ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ, ਚਉ ਗਿਰਦ ਹਮਾਰੇ ਰਾਮ ਕਾਰ ਦੁਖ ਲੱਗੈ ਨਾ ਭਾਈ, ਸਤਿਗੁਰ ਪੂਰਾ ਭੇਟਿਆ ਜਨਵੰਤ ਬਣਾਈ। ਉਹ ਵਾਹਿਗੁਰੂ ਰੱਬ ਦੇ ਪਿਆਰੇ ਇਸ ਤਰ੍ਹਾਂ ਜਪਦੇ ਰਹਿੰਦੇ ਹਨ, ਉਹ ਹਰ ਵੇਲੇ ਪਰਮੇਸ਼ਰ ਤੋਂ ਨਿਆਮਤਾਂ ਮੰਗਦੇ ਰਹਿੰਦੇ ਹਨ।
ਹਰ ਨਾਮ ਸੁਣ ਮੰਨੇ ਹਰ ਨਾਮ ਸਮਾਏ।
ਉਹ ਹਰੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਸੁਣ ਕੇ ਮੰਨਦੇ ਹਨ। ਜਿਨ੍ਹਾਂ ਨੇ ਸੁਣ ਕੇ ਮੰਨ ਲਿਆ ਨਾ, ਉਹ ਵੀ ਭਾਈ ਬ੍ਰਹਮ ਗਿਆਨ ਅਵਸਥਾ ਨੂੰ ਪਾਉਂਦੇ। ਰੱਬ ਦੇ ਨਾਮ ਨੂੰ ਸੁਣਨਾ ਤੇ ਫਿਰ ਮੰਨ ਲੈਣਾ, ਕਿਉਂਕਿ ਪਹਿਲਾ ਪੜਾਅ ਹੈ ਸਰਵਣ ਕਰਨਾ, ਦੂਜਾ ਪੜਾਅ ਹੈ ਮੰਨਣ ਕਰਨਾ, ਤੀਜਾ ਹੈ ਨਿਧਿਆਸਨ, ਚੌਥਾ ਹੈ ਤਤ ਤਵੰ ਦਾ ਸੰਸ਼ੋਧਨ ਤੇ ਪੰਜਵਾਂ ਹੈ ਬ੍ਰਹਮ ਗਿਆਨ। ਜਿਹੜਾ ਇਸ ਪੜਾਅ ਦੇ ਉੱਤੇ ਤੁਰਦਾ ਉਹਨਾਂ ਨੂੰ ਤਾਂ ਬ੍ਰਹਮ ਗਿਆਨ ਪ੍ਰਾਪਤ ਹੋ ਜਾਂਦਾ ਹੈ। ਜਿਹੜਾ ਇਸ ਪੰਧ ਰਸਤੇ ਦਾ ਪੰਧੀ ਹੀ ਨਹੀਂ ਹੈ, ਜਿਹੜਾ ਇਸ ਰਸਤੇ ਦੇ ਬਾਰੇ ਜਾਣਦਾ ਹੀ ਨਹੀਂ ਹੈ, ਉਹ ਭਾਈ ਜਾਏਗਾ ਕਿਵੇਂ? ਮੰਜ਼ਲ ਤੇ ਉਹ ਪਹੁੰਚਣਗੇ ਜਿਹੜੇ ਤੁਰੇ ਹਨ, ਤੇ ਜਿਹੜਾ ਤੁਰਿਆ ਹੀ ਨਹੀਂ, ਜਿਹਨੇ ਵਾਹਿਗੁਰੂ ਕਦੀ ਜਪਿਆ ਹੀ ਨਹੀਂ, ਹਰ ਵੇਲੇ ਮਾਇਆ ਦੀਆਂ ਚਿੰਤਾਵਾਂ, ਹਰ ਵੇਲੇ ਧੀਆਂ ਪੁੱਤਰਾਂ ਦੀਆਂ ਚਿੰਤਾਵਾਂ। ਵਾਹਿਗੁਰੂ ਕਹਿੰਦੇ ਠੀਕ ਹੈ ਤੇਰੀ ਡਿਊਟੀ ਲੱਗੀ ਹੈ, ਇਹਨਾਂ ਨੂੰ ਵੀ ਸੰਭਾਲ, ਪਰ ਇਹਨਾਂ ਦੇ ਵਿੱਚ ਐਸਾ ਖਚਤ ਨਾ ਹੋ ਕਿ ਜਿੱਥੇ ਤੇਰੀ ਆਤਮਾ ਪਰਮਾਤਮਾ ਦੇ ਵਿੱਚ ਸਮੇਲ ਕਰਨ ਲੱਗੇਗੀ, ਉੱਥੇ ਇਹਨਾਂ ਦਾ ਮੋਹ ਤੇਰੇ ਵਾਸਤੇ ਗਵਾਹੀ ਬਣ ਜਾਵੇ ਕਿ ਸਾਰੀ ਉਮਰ ਇਹਨੇ ਇਹਨਾਂ ਵਾਸਤੇ ਲਾਈ, ਤੇਰੇ ਵਾਸਤੇ ਕੀਤਾ ਹੀ ਕੁਝ ਨਹੀਂ। ਉੱਥੇ ਫਿਰ ਲੱਜਤ ਨਾ ਹੋਵੇ, ਸ਼ਰਮਸਾਰ ਨਾ ਹੋਵੇ, ਇਸ ਗੱਲ ਦਾ ਚੇਤਾ ਰੱਖੀਂ।
ਜੋ ਤਿਸ ਭਾਵੈ ਸੋ ਕਰੇ ਕਰਾਇਆ।
ਉਸ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ ਗੁਰਸਿੱਖੋ, ਵਾਹਿਗੁਰੂ ਜੋ ਤੈਨੂੰ ਭਾਉਂਦਾ ਉਹ ਕਰਾਈ, ਤੇ ਜਿਹੜਾ ਤੈਨੂੰ ਭਾਏਗਾ ਉਹ ਮਾੜਾ ਨਹੀਂ ਹੋਏਗਾ, ਸਾਨੂੰ ਪਤਾ ਹੈ।
ਨਾਨਕ ਵਜਦਾ ਜੰਤ ਵਜਾਇਆ।
ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਉਹ ਉਹਨਾਂ ਗੁਰਮੁਖਾਂ ਦੇ ਅੰਦਰ ਪਰਮੇਸ਼ਰ ਦੇ ਨਾਮ ਜਿਹੜਾ ਵੱਜਣ ਵਾਲਾ ਹੈ, ਉਹਨਾਂ ਦੇ ਅੰਦਰ ਪ੍ਰਬਲ ਹੁੰਦਾ ਹੈ, ਰਹਿਮਤ ਆਉਂਦੀ ਹੈ, ਬਖਸ਼ਿਸ਼ ਆਉਂਦੀ ਹੈ। ਉਹ ਗੁਰਮੁਖ ਦੇ ਰੱਬ ਦੇ ਪਿਆਰੇ ਸੰਸਾਰ ਦੇ ਵਿੱਚ ਆਪਣੇ ਮਨ ਰੂਪੀ ਯੰਤਰ ਦੁਆਰਾ, ਜਿਵੇਂ ਵਾਜੇ ਦੇ ਵਿੱਚੋਂ ਰਾਗ ਕੱਢ ਲਈਦੇ ਨਾ, ਕੋਈ ਆਸਾ ਲਾਉਂਦਾ ਹੈ, ਕੋਈ ਗੂਜਰੀ ਲਾਉਂਦਾ ਹੈ, ਕੋਈ ਸੋਰਠ ਲਾਉਂਦਾ ਹੈ, ਇਸੇ ਤਰ੍ਹਾਂ ਹੀ ਪਰਮੇਸ਼ਰ ਵਾਹਿਗੁਰੂ ਦੇ ਪਿਆਰਿਆਂ ਨੇ ਆਪਣੇ ਹਿਰਦੇ ਰੂਪੀ ਵਾਜੇ ਦੇ ਵਿੱਚੋਂ ਪਰਮੇਸ਼ਰ ਦੇ ਨਾਮ ਰੂਪੀ ਰਾਗ ਕੱਢੇ ਹਨ, ਪ੍ਰੇਮ ਦੁਆਰਾ ਰਾਗ ਕੱਢੇ ਹਨ। ਇਸ ਵਾਸਤੇ ਗੁਰਸਿੱਖਾ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੋ ਫਕੜੇ ਸਾ ਮੁੱਕਦੀ ਚੱਲੀ ਰੈਣ। ਸਮਾਂ ਸਮਾਪਤ ਹੈ ਜੀ। ਹੋਈਆਂ ਬੇਅੰਤ ਗਲਤੀਆਂ ਦੀ ਮੁਆਫੀ ਦੇਹੋ ਸੱਜਣ ਆਸੀਸੜੀਆ, ਜੋ ਹੋਵੈ ਸਾਹਿਬ ਸਿਓ ਮੇਲ।
ਹੋਵੈ ਸਾਹਿਬ।